ਸਿਆਲਕੋਟ ਵਿਖੇ ਉਹਨਾਂ ਸਮਿਆਂ ਵਿੱਚ ਇੱਕ ਹਮਜ਼ਾ ਗੋਸ ਨਾਮੀ ਉੱਗਾ ਫਕੀਰ ਰਹਿੰਦਾ ਸੀ ਉਸ ਨੇ ਕਈ ਪ੍ਰਕਾਰ ਦੇ ਤਪ ਤੇ ਚੀਲੇ ਸਾਦੇ ਹੋਏ ਸਨ ਸਿਆਲਕੋਟ ਸ਼ਹਿਰ ਵਿੱਚ ਇੱਕ ਤਰਨਾੜ ਖਤਰੀ ਵੀ ਰਹਿੰਦਾ ਸੀ ਕੋਈ ਔਲਾਦ ਨਾ ਹੋਣ ਕਰਕੇ ਉਹ ਬੜਾ ਫਿਕਰਮੰਦ ਸੀ ਲੋਕਾਂ ਨੇ ਕਹਿਣ ਉੱਤੇ ਉਹ ਪੀਰ ਪਾਸ ਗਿਆ ਅਤੇ ਬੇਨਤੀ ਕੀਤੀ ਕਿ ਉਸ ਨੂੰ ਪੁੱਤਰ ਦੀ ਦਾਤ ਦੀ ਬਖਸ਼ੀਸ਼ ਹੋਵੇ ਉਸ ਨੇ ਪੀਰ ਨਾਲ ਇਹ ਇਕਰਾਰ ਵੀ ਕੀਤਾ ਕਿ ਉਹ ਆਪਣਾ ਪਹਿਲਾ ਪੁੱਤਰ ਪੀਰ ਦੇ ਡੇਰੇ ਉੱਤੇ ਚੜਾ ਦੇਵੇਗਾ ਉਤਸਮਾ પાਕੇ ਤਨਹਾੜ ਦੇ ਘਰ ਤਿੰਨ ਪੁੱਤਰ ਹੋਏ ਉਹ ਆਪਣੇ ਵੱਡੇ ਪੁੱਤਰ ਨੂੰ ਲੈ ਕੇ ਪੀਰ ਹਮਜ਼ਾ ਕੋਲ ਪਾਸ ਗਿਆ ਤੇ ਕਹਿਣ ਲੱਗਾ ਪੀਰ ਜੀ ਮੈਂ ਆਪਣੇ ਇਕਰਾਰ ਮੁਤਾਬਕ ਆਪਣਾ ਪਹਿਲਾ ਪੁੱਤਰ ਤੁਹਾਡੇ ਡੇਰੇ ਚੜਾਉਣ ਵਾਸਤੇ ਲਿਆ ਆ ਹਾਂ ਇਸ ਦੇ ਮੁੱਲ ਦੀ ਅਦਾਇਗੀ ਕਰਕੇ ਮੈਂ ਇਸ ਨੂੰ ਆਪਣੇ ਨਾਲ ਵਾਪਸ ਲੈ ਜਾਵਾਂਗਾ ਪਰ ਪੀਰ ਉਸ ਤਨਹਾੜ ਦੀ ਇਹ ਗੱਲ ਸੁਣ ਕੇ ਬੜਾ ਕ੍ਰੋਧ ਵਿੱਚ ਆ ਗਿਆ ਕਿਹ ਨਗਾ ਮੈਂ ਇਸ ਪੁੱਤਰ ਨੂੰ ਵੇਚਣਾ ਨਹੀਂ ਹੈ ਮੈਨੂੰ ਤਾਂ ਤੋਲਦੀ ਕੋਈ ਕਾਟ ਨਹੀਂ ਹੈ ਮੈਨੂੰ ਪੁੱਤਰ ਚਾਹੀਦਾ ਹੈ ਇਸ ਲਈ ਤੁਸੀਂ ਇਸ ਨੂੰ ਇੱਥੇ ਛੱਡ ਕੇ ਚਲਾ ਜਾ ਪਰ ਤਨਹਾੜ ਫਿਰ ਤੜਲੇ ਕਰ ਲੱਗਾ ਅਤੇ ਉਹ ਆਪਣੇ ਪੁੱਤਰ ਲਈ ਕੋਈ ਵੀ ਰਕਮ ਦੇ ਲਈ ਤਿਆਰ ਸੀ ਪਰ ਜਦ ਪੀਰ ਨੇ ਉਸ ਦੀ ਇੱਕ ਨਾ ਸੁਣੀ ਤਾਂ ਉਹ ਆਪਣੇ ਪੁੱਤਰ ਨੂੰ ਆਪਣੇ ਨਾਲ ਘਰ ਵਾਪਸ ਲੈ ਗਿਆ ਪੀਰ ਨੂੰ ਤਨਹਾੜ ਦੀ ਇਸ ਬੇਜਬਾਨੀ ਉੱਤੇ ਗੁੱਸਾ ਆਇਆ ਉਹ ਆਪਣੇ ਮੁਰੀਦਾਂ ਨੂੰ ਕਹਿਣ ਲੱਗਾ ਮੈਂ 40 ਦਿਨ ਦਾ ਚੀਲਾ ਕਰਾਂਗਾ ਅਤੇ ਜਿਸ ਸ਼ਹਿਰ ਵਿੱਚ ਵੀ ਇਹ ਤਨਾੜ ਵਸਦਾ ਹੈ ਉਸ ਸ਼ਹਿਰ ਨੂੰ ਸਾੜ ਕੇ ਸੁਆਹ ਕਰ ਦੇਵਾਂਗਾ ਆਪਣੇ ਕਹੇ ਮੁਤਾਬਿਕ ਉਹ ਇੱਕ ਗੁਮੰਦ ਨਾਮਕ ਕਮਰੇ ਦੇ ਅੰਦਰ ਵੜ ਗਿਆ ਅਤੇ ਆਪਣੇ ਮੁਰੀਦਾਂ ਨੂੰ ਉਸਨੇ ਹਦਾਇਤ ਦਿੱਤੀ ਕਿ ਭਾਵੇਂ ਕੋਈ ਵੀ ਆਵੇ ਮੈਨੂੰ ਨਹੀਂ ਬੁਲਾਣਾ ਤੇ ਨਾ ਹੀ ਮੇਰਾ ਦਰਵਾਜ਼ਾ ਖੜਕਟਾਉਣਾ ਹੈ ਉਸਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿੱਤਾ ਅਤੇ ਸ਼ਹਿਰ ਵਾਲੇ ਪਾਸੇ ਮੂਹ ਕਰਕੇ ਕੋਰ ਤਪੱਸਿਆ ਕਰਨ ਲੱਗ ਪਿਆ ਜਦ ਸ਼ਹਿਰ ਵਿੱਚ ਇਹ ਖਬਰ ਪੁੱਜੀ ਤਾਂ ਲੋਕ ਬਹੁਤ ਕਬਰ ਆ ਗਏ ਅਤੇ ਇਕੱਠੇ ਹੋ ਕੇ ਪੀਰ ਦੇ ਦਰ ਤੇ ਆਏ ਪਰ ਪੀਰ ਦੇ ਮুরিਦਾਂ ਨੇ ਉਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਦ ਗੁਰੂ ਨਾਨਕ ਦੇਵ ਜੀ ਸਿਆਲਕੋਟ ਪਹੁੰਚੇ ਤਾਂ ਉਹਨਾਂ ਨੂੰ ਪੀਰ ਦੇ ਇਸ ਕਬੰਡ ਤੇ ਗਰੋਧ ਦਾ ਪਤਾ ਲੱਗਾ ਉਹ ਪੀਰ ਦੇ ਗੁਬੰਦ ਤੋਂ ਕੁਝ ਦੂਰ ਗੁਬੰਦ ਵੱਲ ਧਿਆਨ ਕਰਕੇ ਬੈਠ ਗਏ ਗੁਰੂ ਜੀ ਨੇ ਪਹਿਲਾਂ ਇੱਕ ਦੋ ਸਿੱਖ ਪੀਰ ਵੱਲ ਭੇਜੇ ਪਰ ਜਦ ਪੀਰ ਦੇ ਮੁਰਿਦਾਂ ਨੇ ਮਿਲਨ ਨਾ ਦਿੱਤਾ ਤਾਂ ਗੁਰੂ ਜੀ ਨੇ ਇਹ ਸੁਨੇਹਾ ਭੇਜ ਦਿੱਤਾ ਕਿ ਅੱਜ ਦੁਪਹਿਰ ਸਮੇਂ ਪੀਰ ਦਾ ਗੁਬੰਦ ਫਟ ਜਾਵੇਗਾ ਜਦ ਸ਼ਹਿਰ ਦੇ ਲੋਕਾਂ ਨੂੰ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹ ਇਕੱਠੇ ਹੋ ਕੇ ਗੁਰੂ ਜੀ ਪਾਸ ਪੁੱਜੇ ਗੁਰੂ ਜੀ ਦੇ ਲਿਬਾਸ ਤੇ ਉਹਨਾਂ ਦੇ ਚਿਹਰੇ ਦੇ ਨੂਰ ਨੂੰ ਤੱਕ ਕੇ ਉਹ ਬਹੁਤ ਹੈਰਾਨ ਹੋਏ ਜਦ ਦੁਪਹਿਰਾ ਹੋਈਆਂ ਤਾਂ ਗੁਬਦ ਫਟ ਗਿਆ ਪੀਰ ਹਮਜ਼ਾ ਗੋਸਤ ਡਰ ਗਿਆ ਤੇ ਛੱਟ ਦਰਵਾਜ਼ਾ ਖੋਲ ਕੇ ਬਾਹਰ ਆ ਗਿਆ ਇਸ ਤਰ੍ਹਾਂ ਪੀਰ ਦਾ ਚੀਲਾ ਟੁੱਟ ਗਿਆ ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿੱਤਾ ਅਤੇ ਉਹ ਧਨਵਾਨ ਉਹ ਜੋ ਗੁਰੂ ਜੀ ਦੇ ਚਰਨੀ ਆ ਲੱਗੇ ਪੀਰ ਨੂੰ ਜਦੋਂ ਪਤਾ ਲੱਗਾ ਤਾਂ ਉਹ ਵੀ ਗੁਰੂ ਜੀ ਕੋਲ ਆਇਆ ਗੁਰੂ ਜੀ ਨੇ ਉਪਦੇਸ਼ ਦਿੱਤਾ ਜਿਹੜਾ ਤਿਆ ਤੂੰ ਸ਼ਰਾਬ ਪਾ ਲਗਾ ਰਿਹਾ ਹੈ ਜੇ ਉਹੀ ਤਿਆ ਤੂੰ ਆਪਣੇ ਅੱਲਾਹ ਤਾਲਾ ਨਾਲ ਜੋੜਦਾ ਤਾਂ ਤੂੰ ਤਰ ਜਾਂਦਾ ਪੀਰਾਂ ਫਕੀਰਾਂ ਦਾ ਕੰਮ ਹੈ ਉਹ ਲੋਕਾਂ ਵਿੱਚ ਪਿਆਰ ਤੇ ਇਨਸਾਫ ਦਾ ਪ੍ਰਚਾਰ ਕਰਨ ਅਤੇ ਉਹਨਾਂ ਦੇ ਤਪ ਦੇ ਹੀਰਦਿਆਂ ਨੂੰ ਠੰਡ ਪਾਉਣ ਨਾ ਕਿ ਉਹਨਾਂ ਦੇ ਹੀਰਦਿਆਂ ਨੂੰ ਖੁਦ ਸਾੜਨ ਲੱਗ ਜਾਣ ਗੁਰੂ ਜੀ ਪੀਰ ਹਮਜ਼ਾ ਗੋਸ਼ ਨੂੰ ਇਲਾਹੀ ਰੋਸ਼ਨੀ ਅਤੇ ਰੱਬੀ ਨੂਰ ਦੀ ਚਲਕ ਪਿਕਾਰ ਕੇ ਅੱਗੇ ਚੱਲ ਪਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ